ਹੇ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਲਾਲ ਰੋਲੋਂ ਮੈਂ ਦਾਸ ਐਡੋਕੇ ਜਸਪਾਲ ਸਿੰਘ ਮਨਪੁਰ ਅੱਜ 12 ਅਗਸਤ 2025 ਇੱਕ ਵਿਸ਼ੇਸ਼ ਖਬਰ ਸਾਂਝੀ ਕਰਨੀ ਆ ਜਿਹਦੇ ਤਹਿਤ ਇੱਕ ਬਹੁਤ ਵੱਡੀ ਅਫਵਾਹ ਇਹ ਖਾਸ ਤੌਰ ਤੇ ਸਿੱਖ ਹਲਕਿਆਂ ਦੇ ਵਿੱਚ ਪਾਈ ਜਾ ਰਹੀ ਵੀ ਸੁਪਰੀਮ ਕੋਰਟ ਦਾ ਅੱਜ ਕੋਈ ਫੈਸਲਾ ਆਇਆ ਜਿਹਦੇ ਤਹਿਤ ਉਹਨਾਂ ਨੇ ਕਿਹਾ ਵੀ ਉਮਰ ਕੈਦੀ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਜੇਲਾਂ ਚ ਨਾ ਰੱਖਿਆ ਜਾਵੇ ਉਹਨਾਂ ਨੇ ਸਾਰੇ ਸਟੇਟਾਂ ਤੇ ਜੂਟੀਆਂ ਦੇ 6 ਸੈਕਟਰੀਆਂ ਨੂੰ ਨੋਟਿਸ ਕੀਤਾ ਵੀ ਆਪਣੀਆਂ ਜੇਲਾਂ ਦੇ ਵਿੱਚੋਂ ਜਿਹੜੇ ਬੰਦੇ ਉਮਰ ਕਹਿ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਛੜ੍ਹ ਦਿੱਤਾ ਜਾਵੇ ਜੋ ਕਿ ਸਿੱਖ ਹਲਕਿਆਂ ਦੇ ਵਿੱਚ ਵੀ ਬਹੁਤ ਹੀ ਗਮਰਾਹਕੁੰਨ ਤਰੀਕੇ ਦੇ ਨਾਲ ਪ੍ਰਚਾਰੀ ਜਾ ਰਹੀ ਹੈ ਕੋਈ ਚੈਨਲਾਂ ਵੱਲੋਂ ਵੀ ਵੀਡੀਓ ਬਣਾ ਬਣਾ ਕੇ ਪੇਸ਼ ਕੀਤੀ ਜਾਦੀ ਹੈ ਜਦਕਿ ਅਜਿਹਾ ਕੁਝ ਵੀ ਨਹੀਂ ਸਿੱਖ ਬੰਦੀਆਂ ਦੇ ਸਬੰਧ ਦੇ ਵਿੱਚ ਇਹ ਫੈਸਲਾ ਅਦਤੀ ਪੱਧਵੀ ਕੋਈ ਵੈਲਿਊ ਨਹੀਂ ਰੱਖਦਾ ਕਿਉਂਕਿ ਜਿਹੜੀ ਇਹ ਜਜਮੈਂਟ ਹੈ ਇਹ 29/7/2022 ਨੂੰ ਜਿਹੜੀ ਅੱਜ ਜਾਰੀ ਕੀਤੀ ਗਈ ਆ ਉਹ ਜਸਟਿਸ ਬੀਵੀ ਨਾਗਰਾਧਨ ਤੇ ਕੇਵੀ ਵਿਸ਼ਵਨਾਥਨ ਵੱਲੋਂ ਦਿੱਤੀ ਗਈ ਆ ਉਹ ਕੇਸ ਦੀ ਜਜਮੈਂਟ ਜਿਹੜੀ ਆ ਦਾਸ ਕੋ ਪਹੁੰਚੀ ਮੈਂ ਉਹ ਪਹਿਲੀ ਸਾਰੀ ਵਾਰ ਭੇਜੀ ਜਜਮੈਂਟ ਹੈ ਉਹ ਸੁਖਦੇਵ ਜਾਦਵ ਵਰਸਸ ਸਟੇਟ ਆਫ ਐਨਸੀਟੀ ਦਿੱਲੀ ਕੇਸ ਆ ਜਿੱਚ ਸੁਖਦੇਵ ਜਾਦਵ ਨਾਮਕ ਵਿਅਕਤੀ ਨੂੰ 302 ਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਉਹੀ ਸੀ ਇਹ ਜਿਹੜੀ ਜਜਮੈਂਟ ਹੈਗੀ ਆ ਇਹ ਫਿਕਸਡ ਟਰਮ ਜੇ ਕਿਸੇ ਨੂੰ ਲਾਈਫ ਟਾਈਮ ਉਹ ਯੋਦੇ ਸਬੰਧ ਦੇ ਵਿੱਚ ਫੈਸਲਾ ਲਿਆ ਸੁਪਰੀਮ ਕੋਰਟ ਨੇ ਜਿਹਦੇ ਚ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਗਈ ਸੀ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਗਈ ਸਪੈਸੀਫਿਕਲੀ ਕਿਹਾ ਗਿਆ ਸੁਖਦੇਵ ਜਾਦਵ ਦੇ ਸਬੰਧ ਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਵਿਚ ਸ਼ਲ ਬੀ 20 ইয়ার্স ਆਫ ਐਕਚੁਅਲ ਇੰਪ੍ਰਿਜ਼ਨਮੈਂਟ ਵਿਦਾਊਟ ਕਨਸੋਲਿਡੇਸ਼ਨ ਆਫ ਰਿਮੀਸ਼ਨ ਸੋ ਜਿਹੜੀ ਉਹਨੂੰ ਸਜ਼ਾ ਦਿੱਤੀ ਗਈ ਸੀ ਸੁਖਦੇਵ ਜਾਦਵ ਨੂੰ ਉਹ ਉਹਨੂੰ ਸਜ਼ਾ ਫਾਂਸੀ ਦੇ ਬਦਲਾ ਦੇ ਵਜੋਂ ਦਿੱਤੀ ਗਈ ਸੀ ਕਿ ਇਹਨੂੰ ਫਾਂਸੀ ਦੇ ਦੋ ਸਟਾਫ ਦੀ ਰੀਅਰ ਕੇਸ ਨਹੀਂ ਬੰਦਾ ਤੇ ਇਹਨੂੰ ਲਾਈਫ ਉਮਰ ਕੈਦ ਦਿੱਤੀ ਜਾਂਦੀ ਹੈ ਜਿਹੜੀ ਕਿ 20 ਸਾਲ ਦੀ ਐਕਚੁਅਲ ਇੰਪ੍ਰੀਜ਼ਨਮੈਂਟ ਹੋਵੇਗੀ ਜਿਹਦੇ ਵਿੱਚ ਉਹਨੂੰ ਕੋਈ ਵੀ ਰਿਮੀਸ਼ਨ ਛੋਟ ਨਹੀਂ ਮਿਲੇਗੀ ਸੋ ਉਹਨੂੰ ਕੋਈ ਰਿਮੀਸ਼ਨ ਛੋਟ ਨਹੀਂ ਮਿਲੀ ਤਾਂ ਉਹਨੇ ਪੂਰੇ 20 ਸਾਲ ਲਿਖੇ ਕਿਉਂਕਿ ਉਹਦੀ ਜੱਜਮੈਂਟ ਦੇ ਵਿੱਚ ਹੀ ਹਾਈ ਕੋਰਟ ਨੇ ਲਾਈਫ ਇੰਪ੍ਰੀਜ਼ਨਮੈਂਟ ਵਿੱਚ ਸ਼ੈਲ ਬੀ 20 ਇਅਰਸ ਆਫ ਐਕਚੁਅਲ ਇੰਪ੍ਰੀਜ਼ਨਮੈਂਟ ਵਿਦਆਊਟ ਕਨਸਿਡੇਸ਼ਨ ਆਫ ਰਿਪਿਸ਼ਨ ਕਰ ਦਿੱਤਾ ਸੀ ਸੋ ਇਸ ਸਬੰਧ ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈਗਾ ਕਿ ਜਿਨ੍ਹਾਂ ਦੀ ਵੀ ਲਾਈਫ ਇੰਪ੍ਰੀਜ਼ਨਮੈਂਟ ਦੇ ਵਿੱਚ ਸਪੈਸੀਫਿਕ 20 ਸਾਲ 25 ਸਾਲ ਜਾਂ 30 ਸਾਲ ਲਿਖਿਆ ਹੋਇਆ ਵਿਦਆਊਟ ਕਨਸਿਡੇਸ਼ਨ ਆਫ ਰਿਮੀਸ਼ਨ ਤਾਂ ਉਹਨਾਂ ਨੂੰ ਬਾਅਦ ਦੇ ਵਿੱਚ ਜੇ ਉਹਨਾਂ ਦੇ 20 ਸਾਲ ਜਿਵੇਂ ਸੁਖਦੇਵ ਜਾਦਵ ਦੇ ਪੂਰੇ ਹੋ ਗਏ ਤਾਂ ਫਿਰ ਕੰਪੀਟੈਂਟ ਅਥਾਰਟੀ ਵੱਲੋਂ ਉਹਦੀ ਜੇਰੀਡਾਇਰੀ ਹਾਈ ਦਾ ਵਿਚਾਰ ਜਿਵੇਂ ਦਿੱਲੀ ਦਾ ਕੇਸ ਸੀ ਸੈਂਟੈਂਸ ਰੀਵਿਊ ਬੋਰਡ ਦੇ ਵਿੱਚ ਨਹੀਂ ਵਿਚਾਰਿਆ ਜਾਣਾ ਉਹਨੂੰ ਡਾਇਰੈਕਟ ਛੱਡਿਆ ਜਾਵੇ ਜੇ ਉਹਦੇ ਉੱਤੇ ਕੋਈ ਹੋਰ ਕੇਸ ਨਹੀਂ ਹੈਗਾ ਤੇ ਮੌਜੂਦਾ ਸਮੇਂ ਉਹ ਫਰਲੋ ਦੇ ਉੱਤੇ ਸੀਗਾ ਸੁਖਦੇਵ ਜਾਦਵ ਤੇ ਉਹਨੂੰ ਕਿਹਾ ਵੀ ਵਸ ਤੂੰ ਜਿਹੜਾ ਹੁਣ ਵਾਪਸ ਸਰੈਂਡਰ ਨਹੀਂ ਕਰਨਾ ਸੋ ਸਿੱਖ ਬੰਦੀ ਸਿੰਘਾਂ ਦੇ ਸਬੰਧ ਦੇ ਵਿੱਚ ਕਿਸੇ ਵੀ ਉਮਰ ਕੈਦੀ ਬੰਦੀ ਸਿੰਘ ਨੂੰ ਕੋਈ ਐਕਚੁਅਲ ਇੰਪ੍ਰਿਜ਼ਨਮੈਂਟ ਲਿਖ ਕੇ ਲਾਈਫ ਸੈਂਟੈਂਸ ਨਹੀਂ ਲਿਖੀ ਗਈ ਉਲਟਾ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਬਿਆਨਤ ਅਸੈਸੀਨੇਸ਼ਨ ਕੇਸ ਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਟਿਲ ਦੀ ਨੇਚਰਲ ਲਾਈਫ ਲਿਖਿਆ ਗਿਆ ਹਾਂ ਉਹਨਾਂ ਨੂੰ ਰਿਮਿਸ਼ਨ ਦਾ ਹੱਕ ਨਹੀਂ ਹੋਇਆ ਗਿਆ ਐਟ ਐਨੀ ਸਟੇਟ ਐਟ ਐਨੀ ਸਟੇਜ ਉਹਨਾਂ ਨੂੰ ਐਗਜ਼ੈਕਟਿਵ ਜਾਂ ਕੰਪੀਟੈਂਟ ਅਥਾਰਟੀ ਫੈਸਲਾ ਲੈ ਕੇ ਰਿਹਾ ਕਰ ਸਕਦੀ ਆ ਉਹਨਾਂ ਨੂੰ ਜੇਲ ਸੁਪਰਡੈਂਟ ਰਿਹਾ ਨਹੀਂ ਕਰ ਸਕਦਾ ਜਿਹਾ ਕਿ ਇਸ ਜਜਮੈਂਟ ਦੇ ਵਿੱਚ ਆਇਆ ਕਿ ਜਿਨ੍ਹਾਂ ਦੀ ਸਪੈਸੀਫਿਕ ਸਰਟਨ ਲਾਈਫ ਇੰਪਰਿਜ਼ਨਮੈਂਟ ਲਿਖਾਈ ਗਈਆ ਉਹਨਾਂ ਨੂੰ ਕੰਪੀਟੈਂਟ ਅਥਾਰਟੀ ਕੋ ਦਰਖਾਸਤ ਲਾਉਣ ਦੀ ਲੋੜ ਨਹੀਂ 93225 ਨੂੰ ਸੁਗਰੇਜ ਯਾਦਵ ਦੀ ਜਿਹੜੇ 20 ਸਾਲ ਐਕਚੁਅਲ ਵਿਦਆਊਟ ਐਡਮਿਸ਼ਨ ਪੂਰੇ ਹੋ ਗਏ ਸਨ ਸੋ ਉਦੋਂ ਤੋਂ ਉਹਦੀ ਜਿਹੜੀ ਰਿਹਾਈ ਜਿਹੜੀ ਬੰਦੀ ਸੀ ਤੇ ਉਸ ਤੋਂ ਬਾਅਦ 6ਵੇਂ ਮਹੀਨੇ ਉਹਨੂੰ ਸੁਪਰੀਮ ਕੋਰਟ ਨੇ ਜਿਹੜੀ ਪਰੋਲ ਵੀ ਦਿੱਤੀ ਸੀਗੀ ਸੋ ਬੰਦੀ ਸਿੰਘਾਂ ਦੇ ਸਬੰਧ 'ਚ ਇਸ ਫੈਸਲੇ ਦਾ ਕੋਈ ਅਸਰ ਨਹੀਂ ਪੈਣਾ ਕਿਉਂਕਿ ਕਿਸੇ ਵੀ ਬੰਦੀ ਸਿੰਘ ਨੂੰ ਸਰਟਨ ਲਾਈਫ ਇੰਪ੍ਰੀਜ਼ਨਮੈਂਟ ਨਹੀਂ ਹੋਈ ਉਹਨਾਂ ਨੂੰ ਜਿਹੜੀ ਰਿਮਿਸ਼ਨ ਮਿਲਦੀ ਹੈ ਜਿਵੇਂ ਭੁੱਲਰ ਸਾਹਿਬ ਖੇੜਾ ਲਖਵਿੰਦਰ ਸਿੰਘ ਸ਼ਮਸ਼ੇਰ ਸਿੰਘ ਗਰਮੀਤ ਸਿੰਘ ਇਹ ਆਲਰੇਡੀ ਇਹਨਾਂ ਨੂੰ ਪਰੋਲ ਵੀ ਮਿਲਦੀ ਹੈਗੀ ਆ ਤੇ ਇਹਨਾਂ ਦੀ ਸਰਟਨ ਲਾਈਫ ਨਹੀਂ ਹੈਗੀ ਹਾਂ ਆਰਟੀਕਲ 72 ਚ ਰਾਸ਼ਟਰਪਤੀ ਆਰਟੀਕਲ 161 ਚ ਕੰਪੀਟੈਂਟ ਅਥਾਰਟੀ ਗਵਰਨਰ ਜਾਂ ਐਲਜੀ ਦਿੱਲੀ ਦੇ ਸਬੰਧ ਚ ਤੇ 432 433 ਦੇ ਤਹਿਤ ਐਗਜ਼ੈਕਟਿਵ ਫੈਸਲਾ ਲੈ ਕੇ ਇਹਨਾਂ ਨੂੰ ਅੱਜ ਵੀ ਰਿਹਾ ਕਰ ਸਕਦੀ ਆ ਸਰਕਾਰ ਕੱਲ ਵੀ ਰਿਹਾ ਕਰ ਸਕਦੀ ਆ ਅੱਜ ਤੋਂ 15 20 ਸਾਲ ਪਹਿਲਾਂ ਵੀ ਰਿਹਾ ਕਰ ਸਕਦੀ ਸੀ ਪਰ ਜੇ ਨੂੰ ਐਕਚੁਅਲ ਇੰਪ੍ਰਿਜ਼ਨਮੈਂਟ 20 ਸਾਲ 30 ਸਾਲ ਲਿਖ ਕੇ ਵਿਦਾਊਟ ਦਮਿਸ਼ਨ ਆ ਉਹਨੂੰ 20 ਸਾਲ ਤੋਂ ਪਹਿਲਾਂ ਰਿਹਾ ਨਹੀਂ ਕੀਤਾ ਜਾ ਸਕਦਾ ਸੀ ਤੇ ਸੁਪਰੀਮ ਕੋਰਟ ਨੇ کیا ਹੈਗਾ ਵੀ ਉਹਨਾਂ ਨੂੰ 20 ਸਾਲ ਜੇ ਐਕਚੁਅਲ ਹੋਈ ਆ ਤਾਂ ਉਹਨਾਂ ਨੂੰ 20 ਸਾਲ ਪੂਰੇ ਹੋਣ ਤੋਂ ਅਗਲੇ ਦਿਨ ਛੱਡ ਦਿੱਤਾ ਜਾਵੇ ਸੋ ਇਹ ਗਮਰਾਹਤ ਤੋਂ ਪਲਚਾਲ ਤੋਂ ਬਚਣਾ ਚਾਹੀਦਾ ਤੇ ਜਿਹੜੇ ਚੈਨਲ ਫੋਟੋਆਂ ਲਾ ਲਾ ਕੇ ਬੰਦੀ ਸਿੰਘ ਜੀ ਕਹਿੰਦੇ ਵੀ ਹੁਣ ਬੰਦੀ ਸਿੰਘ ਜੀ ਆ ਹੋ ਜਾਣਾ ਉਹਨੂੰ ਖਾਸ ਕਿਸੇ ਪੋਲੀਟੀਕਲ ਪਾਰਟੀ ਨਾਲ ਜੋੜਨਾ ਚਾਹੁੰਦੇ ਆ ਸੋ ਹੋਰ ਬਹੁਤ ਸਾਰੀਆਂ ਜਜਮੈਂਟਾਂ ਹੈਗੀਆਂ ਜਿਹੜੀਆਂ ਬੰਦੀ ਸਿੰਘਾਂ ਦੇ ਸਬੰਧ ਚ ਜਿਹੜੀਆਂ ਆਈਆਂ ਨੇ ਵੀ ਐਗਜ਼ੈਕਟਿਵ ਡਿਸੀਜਨ ਲੈ ਕੇ ਆਏ ਟੈਨੀ ਟਾਈਮ ਛੱਡਿਆ ਜਾ ਸਕਦਾ ਪਰ ਜਿਹੜੀ ਇਹ ਜੱਜਮੈਂਟ ਦਾ ਰੌਲਾ ਪਾ ਕੇ ਮਾਹੌਲ ਬਣਾਇਆ ਜਾ ਰਿਹਾ ਗਮਲਾਕ ਉਹ ਬਿਲਕੁਲ ਗਲਤ ਆ ਜੱਜਮੈਂਟ ਜਿਹੜੀ ਪਾਨੀ ਚਾਹੀਦੀ ਆ ਸੁਪਰੀਮ ਕੋਰਟ ਦੀ ਸਾਈਟ ਦੇ ਉੱਤੇ ਪਈ ਆ ਸੁਖਦੇਵ ਯਾਦਵ ਵਰਸਸ ਸਟੇਟ ਆਫ ਐਨਸੀਟੀ ਫੇਰ ਕੋ ਗੱਲ ਕਰਨੀ ਚਾਹੀਦੀ ਆ ਇਹ ਅਧੂਰੀ ਜਾਣਕਾਰੀ ਦੇ ਕੇ ਕੌਮ ਦੇ ਵਿੱਚ ਗਮਲਾਕ ਹੋਰ ਪੁਲਚਾਤ ਕਿਸੇ ਖਾਸ ਸਿਆਸੀ ਬੰਦੇ ਦੇ ਨਾਲ ਜਾਂ ਖਾਸ ਸਿਆਸੀ ਪਾਰਟੀਆਂ ਜੋੜ ਕੇ ਕਰਨਾ ਇਹ ਸ਼ੋਭਾ ਨਹੀਂ ਦਿੰਦਾ ਪੜੀ ਲਿਖੀ ਗਿਆਨ ਨੂੰ ਗੁਰੂ ਮੰਨਣ ਵਾਲੀ ਕੌਮ ਨੂੰ ਇਹੋ ਜੀ ਯਾਨੀ ਕਿ ਹਲਕੀ ਪਤਲ ਦੀ ਬਿਆਨਬਾਜ਼ੀ ਜਾਂ ਗੱਲਬਾਤ ਕਰਨੀ ਉਹ ਸੋਭਾ ਦੀ ਨਹੀਂ ਦੀ ਸੋ ਮੈਂ ਦਾਸ ਐਡਵੋਕੇਟ ਜਸਪਾਲ ਸਿੰਘ ਮਹਿੰਪੁਰ ਨੇ ਇਹ ਜੱਜਮੈਂਟ ਪਰੀ ਬਾਖ ਭੇਜਾਂ ਦੀ ਤਾਂ ਦਾ ਸਨਮੁਖ ਰੱਖਿਆ ਸਿੱਖ ਸੰਗਤਾਂ ਦੇ ਕਿ ਇਹ ਜੱਜਮੈਂਟ ਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ ਇਹ ਤਾਂ ਫਾਇਦਾ ਉਹਨਾਂ ਨੂੰ ਜਾਂ ਜਿਨ੍ਹਾਂ ਦੀ ਉਮਰ ਕੈਦ ਦੀ ਸਜ਼ਾ ਸਪੈਸੀਫਿਕ ਲਿਖੀ ਹੋਈ ਆ ਸਾਡੀ ਕਿਤੇ ਨਹੀਂ ਲਿਖੀ ਹੋਈ ਸਾਡਾ ਪੋਲੀਟੀਕਲ ਡਿਸੀਜਨ ਕੰਪੀਟੈਂਟ ਹੋਤੀ ਐਟ ਐਨੀ ਸਟੇਜ ਵੀ ਲੈ ਸਕਦੀ ਐ ਜਿਹੜਾ ਕੀ ਉਹ ਨਹੀਂ ਲੈ ਰਹੇ ਧੰਨਵਾਦ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ